ਹਾਲ ਜੀ, Rajwinder Vlog ਤੇ ਤੁਹਾਡਾ ਸਵਾਗਤ ਹੈ। ਲਓ ਜੀ, ਸਵੇਰ ਦੇ 7:15 ਹੋ ਗਏ, ਮੀਂਹ ਆ ਗਿਆ 5 ਕੁ ਵਜੇ ਦਾ। ਪੂਰਾ ਬੱਦਲ ਹੋਇਆ ਪਿਆ। ਵਿਹੜਾ ਸਾਡਾ ਸਾਰਾ ਪੱਤਿਆਂ ਨਾਲ ਭਰਿਆ ਪਿਆ ਜੀ। ਸੁੰਬਰ ਕੇ ਅਸੀਂ ਨੇ ਸੁੱਟਤਾ ਇਹ ਤਾਂ ਮੈਂ ਗੋਹੇ ਵਾਲੀ ਮਾਸੀ ਹਜੇ ਆਈ ਨਹੀਂ। ਤੇ ਇੱਧਰੋਂ ਵੀ ਸਾਰਾ ਸਮਾਨ, ਲਸਣ ਗੰਢੇ ਪਏ ਤੇ ਬਾਹਰੇ ਵੀ ਚੱਕ ਤੇ। ਮੱਛਰਦਾਨੀ ਦੀ ਤਹਿ ਮਾਰ ਕੇ ਹਜੇ ਬੋਰੀ ਚ ਪਾਉਣੀ ਆ। ਸਰਦਾਰ ਜੀ ਮੱਝਾਂ ਨੂੰ ਪਤਾ ਨਹੀਂ ਕੀ ਕਰੀ ਜਾਂਦੇ ਨੇ ਇੱਧਰ, ਮੱਝਾਂ ਵਾਲੇ ਚ ਸੰਨੀ ਪਾਉਂਦੇ ਹੋਣੇ, ਤੂੜੀ ਕੱਢਦੇ ਹੋਣੇ। ਰੱਬਾ, ਹੁਣ ਤਾਂ ਜੀਰੀਆਂ ਪੱਕਣ ਤੇ ਆਈਆਂ ਪਈਆਂ। ਉਹ ਤੇਰੀ ਭੈਣ ਦੀ, ਸਾਡੀਆਂ ਤਾਂ ਮਿਰਚਾਂ ਦਾ ਕੰਮ ਹੋ ਗਿਆ। ਮੇਰੇ ਛਿੱਤਰ ਪੈਣਗੇ ਹੁਣ। ਦੇਖੋ ਜੀ, ਮੀਂਹ ਕਾਫੀ ਆ ਗਿਆ। ਹੁਣ ਤਾਂ ਮਿਰਚਾਂ ਕੋਠੇ ਤੇ ਪਾਈਆਂ ਹੁੰਦੀਆਂ, ਭੁੱਲ ਗਈ। ਰਾਤ ਸੁੱਕੀਆਂ ਪਈਆਂ ਹੁੰਦੀਆਂ ਕੱਲ੍ਹ, ਯਾਦ ਹੀ ਨਹੀਂ ਰਹੀਆਂ ਚੱਕਣੀਆਂ। ਪੂਰਾ ਮੀਂਹ ਹੈ, ਖੜਕਾ ਸੁਣਦਾ ਤੁਹਾਨੂੰ ਮੇਰੇ ਫੋਨ 'ਚ ਵੀ ਨਾ ਪਾਣੀ ਪੈ ਜੇ। ਤੇ ਹੁਣ ਮੈਂ ਮਿਰਚਾਂ ਦੇ ਇੱਥੇ ਇੱਟ ਧਰਤੀ, ਹੁਣੇ ਗਿੱਲੀਆਂ ਤਾਂ ਹੋ ਹੀ ਗਈਆਂ, ਮਾੜੀ ਧੁੱਪ ਨਿਕਲੂਗੀ ਜਦੋਂ ਉਦੋਂ ਉਹ ਕਰ ਦਾਂਗੇ। ਇਹ ਆ ਗਿਆ ਜੀ ਮੀਂਹ ਟਾਂਡੇ ਭੰਨ, ਜਿਹਨੂੰ ਕਹਿੰਦੇ ਹੁੰਦੇ ਨੇ ਫਸਲ ਪੱਕੀ ਤੇ ਰੱਬ ਵੀ ਬਹੁਤ ਧੱਕਾ ਕਰਦਾ ਹੈ। ਉਹ ਸਰੋਂ ਵਾਲੀ ਬੋਰੀ ਚਕਾਵਾਂ ਮੈਂ ਸਰਦਾਰ ਜੀ ਤੋਂ ਨਾਲ ਲੱਗ ਕੇ। ਅਮਨੂ ਕਾ ਜੁਗਾੜ ਦੇਖੋ ਸਾਰਾ, ਇਹ ਪਿਆ ਸਮਾਨ, ਆਪ ਆਪ ਲੁੱਕ ਗਏ। ਆਏ, ਚੁੰਨੀ ਕਿੱਧਰ ਭੱਜ ਗਈ? ਚੱਪਲਾਂ ਲਿਬੜੀਆਂ ਆ ਗਈਆਂ। ਉਹ ਸਰੋਂ ਵਾਲੀ ਬੋਰੀ ਚੱਕਣ ਵਾਲੀ ਸੀ। ਪਿੰਦਰ ਨੂੰ ਨਹੀਂ ਵੀ ਸਾਫ਼ ਕਰਨ ਵਾਲੇ ਬਣੇ, ਮੈਂ ਉੱਧਰ ਲੱਗ ਗਈ। ਹੁਣ ਮੀਂਹ ਨਾ ਆ ਜੇ, ਕੂੜਾ ਚੱਕ ਲਈਏ ਪਹਿਲਾਂ। ਰਸੋਈ ਸੈੱਟ ਨਹੀਂ ਕਰੀ ਹਜੇ। ਪਿੰਦਰ।
ਚੱਕੋ।
ਤਾਰ ਹੋ ਗਈ।
ਚਲੋ ਲਾਓ ਜ਼ੋਰ ਇਕੱਠਾ ਹੀ। ਇਹ ਲੈ, ਤੇਰਾ ਪਾਣੀ ਚ ਕੱਢਣੀ ਪਊ। ਇਹ ਲੈ, ਇਕੱਠੇ ਜ਼ੋਰ ਲਾਇਆ ਕਰੋ। ਇਹ ਲੈ।
ਆਹ ਕਰ ਲੈ ਵੀਰ, ਤੂੰ ਮੂਹਰੋਂ ਮੂੰਹ ਜਿਹਾ ਫੜ ਕੇ ਗਾਹਾਂ ਹੋ ਜਾ। ਆ ਮੁੱਸ ਗਈ।
ਜਾ ਤੂੰ ਫੜ ਲਓ ਡਰਾਈਵਰੀ।
ਚੱਲ।
ਛੱਡੋ ਨਾ, ਥੱਲੇ ਕਾਹਨੂੰ ਛੱਡਦੇ ਹੋ? ਛੱਡੋ। ਇਹ ਲੈ।
ਕਮਾਲ ਆ ਯਾਰ, ਇੰਨੇ ਜਣੇ।
ਇਹ ਲੈ।
ਪੀਤੀ, ਉਰੇ ਆ।
ਕਮਾਲ ਆ।
ਆ ਫੋਨ ਫੜ ਲੈ, ਮੈਂ ਲੱਗਾ ਇਹਨਾਂ ਨਾਲ।
ਇਹ ਲੈ।
ਜਿਲਪ ਲੱਗ ਰਹੀ ਆ। ਇਹ ਲੈ, ਕੇਰਾਂ ਪਾਣੀ ਚੋਂ ਆ ਗਈ ਫਿਰ ਤਾਂ ਜਾ।
ਛੱਡ ਕੇ, ਛੱਡ ਕੇ ਖਿੱਚੋ।
ਹੈ।
ਬੜਾ ਮੈਂ ਬੈਕ ਲੈਣ ਜਾਣ ਦੇ ਬੈਕ ਥੋੜੀ।
ਗੁਰਵੀਰ, ਤੂੰ ਉੱਥੋਂ ਫੜੀ, ਮੂਹਰੋਂ ਲੈ, ਮੈਂ ਖਿੱਚਿਆ।
ਚਲੋ ਹੁਣ ਖਿੱਚੋ।
ਗੁਰਵੀਰ, ਮੂਹਰੋਂ ਫੜ ਦੂੰ, ਇਹਦਾ ਜੋ ਗੁਰਵੀਰ ਤੋਂ ਜ਼ੋਰ ਨਹੀਂ ਪੈਂਦਾ, ਇੱਥੋਂ ਫੜ ਦੂੰ।
ਆਇਆ ਲਵੇ ਲੱਗ।
ਹੋਰ।
ਹੁਣ ਖਿੱਚੋ।
ਇਹ ਲੈ।
ਧਾਰ ਵੀ ਨਹੀਂ ਆਉਂਦੀ ਇਸ।
ਜਰਾ ਚਿਪਕ ਨਹੀਂ ਰਹੀ।
ਚਲ।
ਕੀ ਹੋ ਗਿਆ?
ਚਲੋ ਦੇਖਿਓ।
ਚਲੋ।
ਚਲੋ।
ਚੁੱਪ ਚਿਪਕੀ ਵੀ ਆ ਯਾਰ।
ਚੱਲ ਆਉਂਦੀ ਆ। ਛੱਡੋ, ਥੱਲੇ ਛੱਡੋ। ਜਾਣ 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 ਦੇ।
ਜਾਂਦੀ ਵੀ ਨਹੀਂ, ਫਸ ਰਹੀ ਆ।
ਚਲੋ ਹੁਣ ਦੇਖੋ।
ਖੜ ਗਈ ਇਹ ਤਾਂ।
ਹੈਂ? ਤਾਰ ਨਾਲ ਬਰਾਬਰ ਤੇ।
ਤਾਰ ਇਹ ਖਾਸੀ ਦੂਰੀ ਜੰਬਾ।
ਹੈਂ?
ਤਾਰ ਹੱਡੀ ਹੋਈ ਥੋੜੀ ਜੀ।
ਕਿੱਥੇ ਲੱਗ?
ਥੱਲੇ ਨਾ ਵਗ ਜਾਵੇ, ਮੋਟਰ ਬਰਾਬਰ ਫਸ ਗਈ ਤਾਰ ਤੋਂ।
ਆਉਂਦੀ ਆ।
ਨਾ।
ਲਓ ਜੀ, ਨਿਕਲਿਆ ਹੀ ਮੋਟਰ ਪ੍ਰਮਾਤਮਾ ਦੀ ਕਿਰਪਾ ਨਾਲ। ਕੇਰਾਂ ਤਾਂ ਜਮਾਂ ਫਸ ਗਈ, ਜਮੀ ਨਹੀਂ ਹੱਲ ਰਹੀ ਤੀ। ਜਿੰਨੀ ਕੁ ਬਾਹਰੇ ਆ ਗਈ ਨਾ ਉਹ ਉਨੀ ਵਿੱਚ ਜਾ ਰਹੀ ਤੀ, ਨਾ ਬਾਹਰੇ ਨਿਕਲ ਰਹੀ ਤੀ। ਸਾਡੀ ਪਹਿਲਾਂ ਵਾਲੀ ਮੋਟਰ ਵੀ 3 ਸਾਲ ਬਾਅਦ ਹੀ ਖੜ ਗਈ ਤੀ। ਮੈਂ ਤਾਂ ਦੌਰਾ ਪੈਣ ਵਾਲਾ ਹੋ ਗਿਆ, ਮੈਂ ਕਿਹਾ ਲੈ ਵੀ ਹੋ ਗਿਆ ਇਹਦਾ ਵੀ ਕੰਮ। ਪਤਾ ਕੱਲ੍ਹ ਇਹ ਥੋੜ੍ਹਾ ਜਿਹਾ ਖੜਕਾ ਕਰ ਰਹੀ ਤੀ ਜਦੋਂ ਅਸੀਂ ਚਲਾਈ ਆ। ਮੈਂ 10 ਕੁ ਮਿੰਟ ਚਲਾ ਕੇ ਬੰਦ ਕਰਤੀ। ਮੈਨੂੰ ਮੈਂ ਸਰਦਾਰ ਜੀ ਕਹਿੰਦੇ ਤਾਂ ਗਰਮ ਹੋ ਕੇ ਚਿਪ ਗਈ ਨਾਲ, ਫਿਰ ਤਾਂ ਬੋਰ ਬੂਰ ਸਾਰਾ ਕੁਛ ਹੀ ਕਰਨਾ ਪੈਂਦਾ। ਪਹਿਲਾਂ ਵਾਲੀ ਮੋਟਰ ਸਾਡੀ ਚਿਪ ਗਈ ਤੀ। ਮੈਂ ਤਾਂ ਫਿਰ ਮੈਂ ਕਿਹਾ ਵੀ ਲੈ ਹੋ ਗਿਆ ਕੰਮ, ਡਰ ਗਏ ਅਸੀਂ ਕੇਰਾਂ ਤਾਂ ਸਾਰੇ। ਪਰ ਅੱਧਾ ਘੰਟਾ ਖੌਜਲ ਖੌਜਲ ਕੇ ਤਾਰ ਇਕੱਠੀ ਹੋ ਗਈ ਤੇ ਇਹਦੇ ਵਿੱਚ ਥੋੜ੍ਹੀ ਜਿਹੀ ਤਾਰ ਵੱਧ ਤੀ ਗਈ, ਦੋ ਕੁ ਗਿੱਠਾਂ ਨਿਕਲੇ। ਲਿਆ ਫਿਰ ਬਾਬਾ ਦੀਪ ਸਿੰਘ ਜੀ ਦਾ ਨਾਂ ਵਿਚਾਰੇ ਦਾ। ਅੱਜ ਸੰਡੇ ਸੀਗਾ, ਚੁਪਹਿਰਾ ਲਾਇਆ ਨਾਲੇ ਤੇ ਨਾਲੇ ਕੜਾਹੀ ਸੁੱਖੀ ਹੈ ਜੀ ਬਾਬੇ ਦੀ। ਬਹੁਤ ਔਖਾ ਹੋ ਜਾਂਦਾ ਜੀ, ਇਹ ਕਿਹੜਾ ਹਨਾ ਵੀ ਛੋਟੇ ਮੋਟੇ ਕੰਮ ਨਹੀਂ ਹੋ ਜਾਣਗੇ, ਨਿੱਤ ਨਵਾਂ ਖਰਚਾ।
ਅਮਨ ਆਈ ਹੈ।
ਚੱਲ ਫਿਰ ਵੀ ਵਾਹਿਗੁਰੂ ਨੇ ਸਿਰ ਸੁਣ ਲਈ। ਅਸੀਂ ਤਾਂ ਐਂ ਤੀ ਵੀ ਡਰਾਈਵਲੀ ਕਰਕੇ ਪਾਣੀ ਘੱਟ ਇਹਦਾ ਤਾਂ ਕੱਢ ਲਈ, ਨਹੀਂ ਅਸੀਂ ਕਿਹੜਾ ਹਜੇ ਇਹਨੂੰ ਦੇਖਣਾ ਤੀ ਹਨਾ, ਗਰਮ ਹੋ ਹੋ ਕੇ ਕਿੰਨਾ ਕੁ ਕੁਛ ਹੋ ਜਾਂਦਾ।
ਇਹ ਤਾਂ ਨਮਾਰੀ ਚੋਂ ਕੱਲ ਕੱਢੀ ਦੀ ਹੈ ਜੀ।
ਪਰਮਾਤਮਾ ਹੀ ਹੈ ਜੀ ਰੱਖਣ ਵਾਲਾ, ਸਾਰਾ ਨਫਾ ਨੁਕਸਾਨ ਉਸੇ ਨੇ ਦੇਖਣਾ। ਪੁੱਛ ਲੈ, ਵਿਹਲੀ ਫਿਰਦੀ ਹੈ।
ਲਿਆ ਤਾਂ ਲਿਆ ਅੱਜ ਚਲਾਉਣ ਦੀ ਬਣੀ ਚੱਲਾਂ। ਥੋੜੀ ਦੂਰ ਹੋਏ। ਇਹ ਨਾ ਛੇੜ ਤੋਂ ਤਾਰੇ ਫੜ ਕੇ ਰੱਖ। ਚਲੋ।
ਕਾਲੀ ਨੂੰ ਵੀ ਵਿੱਚ ਹਿੱਸਾ ਪਵਾ ਦਈਏ। ਕਾਲੀ ਦੀ ਟੀ-ਸ਼ਰਟ ਤੇ ਕਪੈਨ ਛਪੀ ਹੋਈ ਬਿੰਦਰ ਲੈ।
ਸਪਾਂਸਰ ਕਰਾ ਹੈ ਕੰਪਨੀ ਨੇ।
ਅੱਛਾ।
ਗਿਫਟ ਕਰਦੇ ਨੇ ਆਪਾਂ ਨੂੰ।
ਕੱਸ ਕੇ ਰੱਖੋ ਮਾੜੀ ਜੀ, ਥੱਲੇ ਜਾਈ ਜਾਂਦੀ ਆ।
ਕਿਹੜਿਆਂ ਨਾਲ ਜਾਣਾ ਹੁੰਦਾ ਕਾਲੀ?
ਨਹੀਂ, ਮੈਂ ਤਾਂ ਬਾਹਰ ਆ।
ਲੈ ਚਮਕੌਰ ਦਾ ਫੋਨ ਤਾਂ ਕਢਾਈ ਆ ਜਿਹੜਾ ਕੱਟੀ ਜਾਂਦਾ।
ਜੇ ਕੋ ਪਾਏ ਕੇ ਆਖਣ ਆਖੈ ਵੇਦ ਪਾਠ ਪੁਰਾਣ, ਆਖੈ ਪੜੇ ਕਰੇ ਗੁਰਿਆਨ। ਆਖੈ ਈਸਰ ਆਖੈ ਸਿੱਧ, ਆਖੈ ਕੇਤੇ ਕੀਤੇ ਹੋਤ। ਕੇਤੇ ਆਖੈ ਆਖਣ ਪਾਏ, ਕੇਤੇ ਕਹਿ ਕਹਿ ਉਡੜ ਜਾਏ। ਜੇਵਡ ਪਾਵੈ ਤੇਵਡ ਹੋਏ, ਨਾਨਕ ਜਾਣੈ ਸਾਚਾ ਸੋਏ। ਸੋ ਦਰ ਕਿਆ ਸੋ ਕਰ ਕਿਆ, ਜਿਤਨਾ ਸਰਬ ਸੁਖ ਮਾਤੇ। ਕੇਤੇ ਰਾਮ ਤੇਰੀ ਸੋ ਮਿਲਣਾ, ਕੇਤੇ ਗਾਵਣ ਹਾਰੇ। ਗਾਵੇ ਜਿਤ ਕੋ ਤੇ ਜਾਣੈ, ਤੇ ਧਰਮ ਵਿਚਾਰੇ। ਗਾਵੇ ਇੰਦਰ ਦਾਸਨ ਬੈਠੇ, ਦੇਵਤੇ ਆਦਰ ਲਾਲੇ।
ਟਾਈਮ ਵੱਜ ਗਏ 5। ਪਹਿਲਾਂ ਮੈਂ ਆਰ ਕੇ ਬੁਟੀਕ ਵਾਲੀ ਵੀਡੀਓ ਸੈੱਟ ਕਰਕੇ ਪਾਈ ਹੈ ਤੇ ਹੁਣ ਆਪਾਂ ਬਲੌਗ ਦੀ ਤਿਆਰੀ ਕਰ ਰਹੇ ਹਾਂਗੇ। ਆਪਾਂ ਆ ਗਏ ਸੀ 4:15, 4 ਵੱਜ ਕੇ 10 ਮਿੰਟਾਂ 'ਤੇ ਅਸੀਂ ਘਰੇ ਆ ਜਾਂਦੇ ਹਾਂ। 10 ਕੁ ਮਿੰਟ ਦਾ ਰਸਤਾ ਹੀ ਹੈ ਸਾਡਾ ਚੀਮਾ ਸਾਹਿਬ ਤੋਂ, ਚੁਪਹਿਰਾ ਸਾਹਿਬ ਤੋਂ। ਪਹਿਲਾਂ ਤਾਂ ਸਵੇਰੇ ਅਸੀਂ ਮੋਟਰ ਚੱਲਦੀ ਕਰੀ, ਕੱਲ੍ਹ ਤਾਂ ਅਸੀਂ ਪਾਣੀ ਉੱਧਰੋਂ ਭਰ ਲਿਆ ਸੀਗਾ, ਇੱਕ ਦਿਨ ਸਾਰਿਆ। ਕੇਰਾਂ ਤਾਂ ਮੋਟਰ ਨੇ ਦਿਲ ਹਲਿਆ ਤੇ ਸਾਡੇ ਸਾਰਿਆਂ ਦੇ, ਤਿੰਨਾਂ ਚਾਰਾਂ ਦੀ, ਜਦੋਂ ਨਿਕਲੇ ਨਾ ਫਸ ਗਈ ਉੱਥੇ ਵਿੱਚ ਵਿਚਾਲੇ। ਉਹ ਤਾਰ ਥੋੜ੍ਹੀ ਜਿਹੀ ਵਿੱਚ ਵੱਡੀ ਤੀ, ਉਹ ਵੱਢੀ ਨਹੀਂ ਹੈਗੀ, ਐਂ ਬੰਨੀ ਤਾਂ ਹੋਈ ਤੀ। ਉਹ ਜਦੋਂ ਨਾ ਮੋਟਰ ਚੱਲਦੀ ਹੈ ਇੱਕਦਮ ਹੱਲ ਹੱਲ ਕੇ ਉਹ ਰਿਸਕ ਰਿਸਕ ਕੇ ਥੱਲੇ ਵਗ ਗਈ। ਉਹ ਤਾਂ ਇੰਨਾ ਸ਼ੁਕਰ ਮਿਸਤਰੀ ਨੇ ਥੋੜ੍ਹਾ ਜਿਹਾ ਠੰਡੇ ਮਤੇ ਨਾਲ ਉਹਨੂੰ ਹਲਿਆ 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 ਕੇ ਜੀ ਅੱਧਾ ਪੌਣਾ ਘੰਟਾ ਲੱਗ ਗਿਆ। ਚੱਲ ਵਿਚਾਰੇ ਨੇ ਉਹ ਕੱਢਤੀ। ਬਾਕੀ ਬਾਬਾ ਦੀਪ ਸਿੰਘ ਦਾ ਨਾਮ ਲਿਆ ਤੇ ਖਾਜੇ ਪੀਰ ਦੀ ਕੜਾਹੀ ਸੁੱਖੀ ਤੇ ਵਧੀਆ ਚੱਲ ਨਿਕਲੇ ਹੀ ਮੋਟਰ ਸਾਡੀ। ਅਸੀਂ ਤਾਂ ਨਹੀਂ ਅਜੇ ਜੇ ਉਹ ਪਾਣੀ ਨਾ ਘੱਟ ਕਰਦੀ ਨਾ ਮੋਟਰ, ਅਸੀਂ ਉਹਨੂੰ ਕੱਢਣਾ ਨਹੀਂ ਤੀ। ਉਹ ਤਾਰ ਨਾਲ ਗਰਮ ਹੋ ਹੋ ਕੇ ਸਾਰਾ ਕੁਛ ਇਕੱਠਾ ਚਿੱਪ ਜਾਂਦਾ, ਨਾਲੇ ਬੋਰ ਜਾਂਦਾ, ਨਾਲੇ ਮੋਟਰ ਜਾਂਦੀ, ਸਾਰਾ ਕੰਮ ਖਰਾਬ ਹੋ ਗਿਆ। ਚੱਲ ਪਰਮਾਤਮਾ ਜੋ ਕਰਦਾ ਚੰਗਾ ਹੀ ਕਰਦਾ ਤੇ ਵਧੀਆ ਕਰ ਵਾਹਿਗੁਰੂ ਨੇ ਹੱਥ ਦੇ ਕੇ ਰੱਖ ਲਏ। ਲੱਖ 1.5 ਲੱਖ ਨੂੰ ਹੋਰ ਖੂਹ ਪੱਟਿਆ ਗਿਆ ਤੀ। ਚੱਲ ਪਰਮਾਤਮਾ ਹੀ ਹੈ ਜੀ ਸਭ ਦਾ, ਹੈ ਨਾ, ਬੰਦਾ ਤਾਂ ਕੁਛ ਨਹੀਂ ਹੈ ਸਭ ਦਾ, ਬੰਦਾ ਕੁਛ ਨਹੀਂ ਕਰ ਸਕਦਾ। ਚਲੋ ਜੀ, ਹੁਣ ਆਪਾਂ ਅੱਜ ਬਣਾਉਣੀ ਹੈ ਚਿੱਬੜਾਂ ਦੀ ਚਟਣੀ। ਸਬਜ਼ੀ ਅੱਜ ਨਹੀਂ ਬਣਾਉਣੀ, ਅਸੀਂ ਸਬਜ਼ੀਆਂ ਖਾ ਖਾ ਕੇ ਅੱਕ ਗਏ। ਹੁਣ ਮੈਂ ਚਿੱਬੜਾਂ ਦੀ ਚਟਣੀ ਬਣਾਉਣੀ ਹੈ ਤੇ ਥੋੜ੍ਹੇ ਜਿਹੇ ਬਾਹਰ ਹੀ ਬੱਦਲ ਜਿਹਾ ਵੀ ਹੋ ਗਿਆ 5 ਕੁ ਵਜੇ। ਦੂਜੇ ਕੱਪੜੇ ਪਾਏ ਤੇ ਜਿਹੜੇ ਹਸਪਤਾਲ ਲਾ ਕੇ ਟਹਿਆਂ ਮਾਰਤੀਆਂ, ਅਸੀਂ ਜਾਂਦੇ ਹੋਏ ਮਸ਼ੀਨ ਲਾ ਗਈਆਂ ਸੀ, ਹੁਣ ਕੱਢ ਕੇ ਉਹਨੇ ਸੁੱਕਣੇ ਪਾਤੇ। ਤੇ ਤੁਸੀਂ ਕਰੋ ਇਸ ਬਲੌਗ ਨਾਲ ਇੰਜੋਏ। ਅੱਜ ਮੈਂ ਥੋੜ੍ਹੀ ਜਿਹੀ ਚੁਪਹਿਰਾ ਸਾਹਿਬ ਦੀ ਕਲਿੱਪ ਤੁਹਾਨੂੰ ਵਿੱਚ ਲਾਈ ਹੈ, ਇਹ ਥੋੜ੍ਹੀ ਜਿਹੀ ਵੀਡੀਓ ਕਰ ਕਰ ਦੂਸਰੇ ਲੋਟ ਬਣ ਗਈ, ਫੋਨ 'ਚ ਪਤਾ ਨਹੀਂ ਲੱਗਿਆ। ਤੇ ਤੁਸੀਂ ਜ਼ਰੂਰ ਜਿਹੜੀਆਂ ਮੇਰੀਆਂ ਭੈਣਾਂ ਨੇੜੇ ਨੇ ਪਹੁੰਚਿਆ ਕਰੋ ਜੀ। ਤੇ ਆਪਾਂ ਮਿਲਦੇ ਹਾਂ ਸੋਹਣੇ ਜਿਹੇ ਬਲੌਗ ਦੇ ਨਾਲ ਕੱਲ੍ਹ ਨੂੰ। ਕਰੋ ਜੀ ਇਸ ਬਲੌਗ ਨੂੰ ਇੰਜੋਏ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।